ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਦਾ ਜਿਹੜਾ ਕਮੈਮੋਰੇਸ਼ਨ ਡੇ ਹੈ, ਉਹ ਬੜੀ ਸ਼ਰਧਾ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਇਸ ਅ, ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪੰਜਾਬ ਹੀ ਨਹੀਂ ਬਲਕਿ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਤੋਂ ਵੀ ਅ, ਸ਼ਰਧਾਲੂਆਂ ਦੇ ਆਉਣ ਦੀ ਇੱਥੇ ਸੰਭਾਵਨਾ ਹੈ। ਲਗਭਗ ਪੰਜਾਹ ਲੱਖ ਦੇ ਕਰੀਬ ਸ਼ਰਧਾਲੂ ਇੱਥੇ ਆਉਣ ਦਾ ਸਾਨੂੰ ਹੁਣ ਤੱਕ ਅ, ਅੰਦਾਜ਼ਾ ਪ੍ਰਾਪਤ ਹੋਇਆ ਹੈ ਔਰ ਇਸ ਇਸ ਦੇ ਸਦਕਾ ਅਸੀਂ ਅਨੰਦਪੁਰ ਸਾਹਿਬ ਔਰ ਇਸ ਦੇ ਨਾਲ ਜਿਹੜੇ ਅ, ਹੋਰ ਗੁਰਦੁਆਰਾ ਹੈਗੇ ਆ, ਹੋਰ ਜਿਹੜੇ ਧਾਰਮਿਕ ਸਥਾਨ ਨੇ, ਉੱਥੇ ਦੀ ਪ੍ਰੋਪਰ ਫੂਲ ਪ੍ਰੂਫ ਸਿਕਿਉਰਿਟੀ ਦੀ ਵਿਵਸਥਾ ਕੀਤੀ ਹੈ। ਅ, ਇਹ ਜਿਹੜਾ ਤਿੰਨ ਦਿਨ ਦਾ ਸਮਾਗਮ ਹੈ, ਇਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੀ ਵੱਖ-ਵੱਖ ਅ, ਜਗ੍ਹਾ ਤੇ ਅ, ਧਾਰਮਿਕ ਆਯੋਜਨ ਕੀਤੇ ਜਾ ਰਹੇ ਨੇ ਔਰ ਨਾਲ ਹੀ ਵਿਧਾਨ ਸਭਾ ਦਾ ਸੱਤਰ ਵੀ ਇੱਥੇ ਬੁਲਾਇਆ ਗਿਆ ਹੈ। ਇਹ ਜਿਹੜਾ ਟੋਟਲ ਸਾਡਾ ਅਨੰਦਪੁਰ ਸਾਹਿਬ ਦਾ ਏਰੀਆ ਹੈ, ਇਸ ਨੂੰ ਅਸੀਂ ਪੱਚੀ ਸੈਕਟਰਾਂ ਦੇ ਵਿੱਚ ਵੰਡਿਆ ਹੈ ਔਰ ਜਿਸ ਦੀ ਸੁਪਰਵਿਜ਼ਨ ਸੀਨੀਅਰ ਆਫਸਰਸ ਕਰਨਗੇ। ਇਸ ਦੇ ਨਾਲ ਨਾਲ ਸੀਸੀਟੀਵੀ ਕੈਮਰਾਜ਼, ਪਾਰਕਿੰਗ ਸਪੇਸਿਸ ਉਪਲਬਧ ਕਰਾਏ ਗਏ ਹਨ ਤਾਂ ਕਿ ਜਿਹੜੇ ਸ਼ਰਧਾਲੂ ਆ ਰਹੇ ਨੇ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਅ, ਪਰੇਸ਼ਾਨੀ ਦਾ ਸਾਹਮਣਾ ਨਾ ਕੀਤਾ ਜਾਵੇ। ਸੋ ਅੱਜ ਉਸੇ ਸੰਬੰਧ ਵਿੱਚ ਇੱਥੇ ਇੱਕ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਸੀਨੀਅਰ ਅਫਸਰ ਸ਼ਾਮਿਲ ਹੋਏ ਔਰ ਇਹ ਜਿਹੜੀ
ਕੀਤੇ ਜਾਣਗੇ ਤੇ ਇਸ ਤੋਂ ਇਲਾਵਾ ਕਰ ਰਹੇ ਹੋ?
ਰੂਟ ਡਾਇਵਰਜਨਸ ਤੋਂ ਲੈ ਕੇ ਔਰ ਅ, ਜਿਹੜੇ ਸਾਡੇ ਵੀਵੀਆਈਪੀ ਰੂਟਸ ਹੈ, ਜਿਹੜੇ ਲੋਕਾਂ ਦੇ ਰੂਟਸ ਹੈ, ਜਿਹੜੇ ਸ਼ਰਧਾਲੂਆਂ ਲਈ ਰੂਟਸ ਬਣਾਏ ਆ, ਇਹ ਸਾਰਿਆਂ ਦੀ ਅਸੀਂ ਮੈਪਿੰਗ ਕਰ ਲਈ ਹੈ ਔਰ ਅਸੀਂ ਲੋਕਾਂ ਦੀ ਸੁਵਿਧਾ ਲਈ ਇਸ ਨੂੰ ਅਸੀਂ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਔਰ ਇਲੈਕਟ੍ਰੋਨਿਕ ਮੀਡੀਆ ਰਾਹੀਂ ਵੀ ਇਸ ਨੂੰ ਪਬਲਿਸ਼ ਕਰਾਂਗੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਜਿਹੜੇ ਸਾਡੇ ਅ, ਅ, ਹਿਮਾਚਲ ਤੋਂ, ਜੰਮੂ ਐਂਡ ਕਸ਼ਮੀਰ ਤੋਂ ਔਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਸੰਗਤਾਂ ਆ ਰਹੀਆਂ ਨੇ, ਉਹਨਾਂ ਲਈ ਕਿੰਨੀ ਪਾਰਕਿੰਗ ਦੀ ਕਿੱਥੇ-ਕਿੱਥੇ ਵਿਵਸਥਾ ਕੀਤੀ ਗਈ ਹੈ।
ਪੁਲਿਸ ਸਰ, ਕਿੰਨੇ ਪੁਲਿਸ ਪੁਲਿਸ
ਕਿਸ ਦਿਨ ਤੋਂ ਕਿਸ ਏਰੀਆ ਜਿਹੜਾ ਏਰੀਆ ਉਹ ਕਿਸ ਦਿਨ?
ਤਕਰੀਬਨ ਸਾਡੇ ਜਿਹੜੇ ਪ੍ਰਬੰਧ ਹੈ ਉਹ ਹੁਣੇ ਅ, ਸ਼ੁਰੂ ਹੋ ਜਾਣਗੇ, ਅ, ਕਿਉਂਕਿ ਤੇਈ, ਚੌਵੀ, ਪੱਚੀ ਸਾਡਾ ਮੇਨ ਇੱਥੇ ਫੰਕਸ਼ਨਸ ਹੈਗੇ ਹੈ, ਜਿਹੜੇ ਅ, ਇੱਥੇ ਅ, ਸਮਾਗਮ ਅ, ਹੈਗੇ ਹੈ।
ਠੀਕ ਹੈ ਜੀ।
ਸੋ ਇੱਕੀ ਤਰੀਕ ਤੋਂ ਅਸੀਂ ਇਹਨਾਂ ਦਾ ਮੇਨ
ਡਾਈਵਰਟ ਕਰ ਦੋਗੇ ਜੀ?
ਡਾਇਵਰਟ ਕਰ ਦਾਂਗੇ ਟ੍ਰੈਫਿਕ ਔਰ ਉੱਨੀ ਤੋਂ ਰੈਸਟ੍ਰਿਕਸ਼ਨਸ ਜਾਰੀ ਹੋ ਜਾਣਗੇ। ਇਸ ਦੇ ਨਾਲ ਨਾਲ ਲੋਕਾਂ ਦੀ ਸੁਰੱਖਿਆ ਲਈ ਅ, ਅਨੰਦਪੁਰ ਸਾਹਿਬ ਦੇ ਚੱਪੇ ਚੱਪੇ ਦੇ ਉੱਤੇ ਅਸੀਂ ਸੀਸੀਟੀਵੀ ਕੈਮਰਾਜ਼ ਵੀ ਲਗਾ ਰਹੇ ਹਾਂ। ਡਰੋਨ ਰਾਹੀਂ ਵੀ ਅ, ਰੱਖਿਆ ਕੀਤੀ ਜਾਏਗੀ, ਸਰਵੇਲੈਂਸ ਕੀਤੀ ਜਾਏਗੀ ਔਰ ਇਸ ਦੇ ਨਾਲ ਨਾਲ ਜਿੰਨੇ ਵੀ ਸਾਡੇ ਐਂਟੀ ਸਬੋਟਾਜ ਚੈੱਕ ਟੀਮਸ ਹੈਗੀਆਂ, ਹੋਰ ਜਿਹੜੇ ਵੀ ਇਹਤਿਆਤ ਲੈਣੇ, ਉਹ ਸਾਰੇ ਲਿੱਤੇ ਜਾਣਗੇ।
ਬਹੁਤ।
ਗੁਰਦੁਆਰਾ।
ਤਕਰੀਬਨ ਸਾਢੇ ਨੌ ਹਜ਼ਾਰ ਆਫੀਸਰਸ ਔਰ ਮੈਨ ਇਸ ਡਿਊਟੀ ਦੇ ਉੱਤੇ ਡਿਪਲੋਏ ਹੋਣਗੇ ਔਰ ਇਸ ਸਾਰੇ ਏਰੀਆ ਨੂੰ ਨੋ ਫਲਾਈਂਗ ਜ਼ੋਨ ਡਿਕਲੇਅਰ ਕੀਤਾ ਜਾਏਗਾ।
ਸਰ, ਜਿਸ ਤਰ੍ਹਾਂ
ਪੂਰੇ ਪ੍ਰਬੰਧ ਕੀਤੇ ਹਨ ਔਰ ਇਹ ਅਸੀਂ ਇਨਸ਼ੋਰ ਕਰਾਂਗੇ, ਇਸ ਗੱਲ ਨੂੰ ਯਕੀਨੀ ਬਣਾਵਾਂਗੇ ਕਿ ਕਿਸੇ ਵੀ ਸ਼ਰਧਾਲੂ ਨੂੰ ਅ, ਅ, ਕਿਸੇ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ ਔਰ ਜਿਹੜੇ ਵੀਵੀਆਈਪੀਜ਼ ਵੀ ਆ ਰਹੇ ਹੈ, ਉਹਨਾਂ ਦਾ ਸੈਪਰੇਟ ਰੂਟ ਹੋਏਗਾ ਤਾਂ ਕਿ ਉਹਦੇ ਵਿੱਚ ਅ, ਜਿਹੜੇ ਸ਼ਰਧਾਲੂ ਹੈ, ਉਹਨਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ।
ਸਰ, ਇਸ ਵਾਰ।